ਕੁਰਬਾਨੀਆਂ ਦਿੱਤੀਆਂ ਨੇ। ਮੈਂ ਇਹ ਗੱਲ ਤੁਹਾਨੂੰ ਦੱਸ ਦਵਾਂ, ਕਿਉਂ ਕਿ ਸਮਾਂ ਨਹੀਂ ਕਿ ਮੈਂ ਹਰ ਸ਼ਹੀਦ ਦੀ ਗੱਲ ਨੂੰ ਵਰਣਨ ਕਰ ਸਕਾਂ। ਸਮਾਂ ਬਹੁਤ ਸੀਮਤ ਹੈ ਦਾਸ ਲਈ, ਬਹੁਤ ਥੋੜ੍ਹਾ ਹੈ, ਲੇਕਿਨ ਮੈਂ ਕੋਈ ਗੱਲ ਕਰ ਸਕਾਂ। ਉਹ ਤੁਸੀਂ ਸ਼ਹੀਦ ਭਾਈ ਨਾਂ ਲਾ ਕੇ, ਸ਼ਹੀਦ ਨਾਂ ਲਾ ਕੇ ਯਾਦ ਕਰਦੇ ਹੋ ਸ਼ਹੀਦਾਂ ਨੂੰ? ਸ਼ਹੀਦ ਭਾਈ ਮਨੀ ਸਿੰਘ, ਸ਼ਹੀਦ ਭਾਈ ਉਦੇ ਸਿੰਘ, ਸ਼ਹੀਦ ਭਾਈ ਬਚਿੱਤਰ ਸਿੰਘ, ਸ਼ਹੀਦ ਭਾਈ ਅਨਕ ਸਿੰਘ, ਸ਼ਹੀਦ ਭਾਈ ਅਜਬ ਸਿੰਘ, ਸ਼ਹੀਦ ਭਾਈ ਅਜੈਬ ਸਿੰਘ, ਸ਼ਹੀਦ ਭਾਈ ਰਣ ਸਿੰਘ, ਸ਼ਹੀਦ ਭਾਈ ਭਗਵੰਤ ਸਿੰਘ ਬਗੇਸਰੀ, ਸ਼ਹੀਦ ਭਾਈ ਰਣ ਸਿੰਘ, ਸ਼ਹੀਦ ਭਾਈ ਕੌਰ ਸਿੰਘ, ਸ਼ਹੀਦ ਭਾਈ ਸੁੱਖਾ ਸਿੰਘ, ਸ਼ਹੀਦ ਭਾਈ ਸੰਗਤ ਸਿੰਘ, ਜਿਹਦੇ ਸਿਰ ਤੇ ਕਲਗੀ ਤੋੜਾ ਲਗਾਇਆ, ਸ਼ਹੀਦ ਭਾਈ ਬਾਜ ਸਿੰਘ, ਬੰਦੇ ਬਹਾਦਰ ਦਾ ਰਾਈਟ ਹੈਂਡ, ਸ਼ਹੀਦ ਭਾਈ ਸੰਤ ਸਿੰਘ, ਸ਼ਹੀਦ ਭਾਈ ਲਾਲ ਸਿੰਘ। ਕਿੰਨੇ ਕੁ ਸ਼ਹੀਦ ਗਿਣਾਂ ਤੁਹਾਡੇ, ਇਹ ਸਾਰੇ ਲੁਬਾਣੇ ਆ। ਅੱਜ ਆਹ ਮਹਾਨ ਕੋਸ਼ ਵਾਲਾ ਕੀ ਲਿਖਦਾ ਹੈ? ਸਿੱਖ ਪੰਥ ਦੀ ਤਸਵੀਰ ਨੂੰ ਗਲਤ ਕਰਤਾ ਹੈ। ਕਦੀ ਇੱਕ ਮਾਂ ਦੇ ਪੁੱਤ ਹੋਣ, ਇੱਕੋ ਗੋਦ ਦਾ ਪੇ ਹੋਵੇ, ਇੱਕੋ ਗੋਦ ਦੀ ਮਾਂ ਹੋਵੇ। ਯਾਦ ਰੱਖਿਓ, ਗੱਲ ਕਹਿਣ ਲੱਗਾ ਸਤਿਕਾਰਯੋਗ ਖਾਲਸਾ ਜੀ, ਬੀਬੀਓ ਯਾਦ ਰੱਖਿਓ, ਤੁਹਾਡੀ ਗੱਲ ਕਰਨੀ ਹੈ। ਸਤਿਕਾਰਯੋਗ ਵੀਰੋ, ਉਹ ਗੱਲ ਸੁਣੋ, ਗੱਲ ਸੁਣੋ। ਜੇ ਨਠੀਆ ਬਾਈ ਦੇ ਆ ਨੌ ਪੁੱਤਰ, ਬੀਬੀ ਕਰਮਾ ਬਾਈ, ਕਰਮਾ ਬਾਈ, ਮੈਂ ਅੱਗੇ ਨਾ ਲੰਘਾਂ, ਪਹਿਲੇ ਗੱਲ ਮੈਂ ਬੀਬੀ ਸੀਤੋ ਬਾਈ ਦੀ ਗੱਲ ਕਰ ਜਾਵਾਂ। ਸਤਿਕਾਰਯੋਗ ਖਾਲਸਾ ਜੀ, ਸਿੱਖ ਪੰਥ ਦੀ ਬੁਨਿਆਦ, ਸਿੱਖ ਪੰਥ ਦੀਆਂ ਬੀਬੀਆਂ, ਸਿੱਖ ਪੰਥ ਦਾ ਇਤਿਹਾਸ, ਸਤਿਕਾਰਯੋਗ ਸਾਡੀਆਂ ਬੀਬੀਆਂ। ਗੱਲ ਕਰਨ ਲੱਗਿਆ ਬੀਬੀਆਂ ਦੀ, ਸੁਣ ਲਿਓ ਜਰਾ ਸਤਿਕਾਰਯੋਗ ਖਾਲਸਾ ਜੀ। ਬੀਬੀ ਸੀਤੋ ਬਾਈ, ਕੌਣ ਸੀ ਸੀਤੋ ਬਾਈ? ਕੌਣ ਸੀ ਸੀਤੋ ਬਾਈ? ਇਹਦੇ ਪੁੱਤਰ ਕਿੰਨੇ ਸੀ? ਸੀਤੋ ਬਾਈ ਅੰਮ੍ਰਿਤ ਪਾਨ ਕਰਕੇ ਬਸੰਤ ਕੌਰ ਸਜੀ ਔਰ ਪਹਿਲੀਆਂ ਲਾਈਨਾਂ ਤੇ ਲੱਖੀ ਸ਼ਾਹ ਲੁਬਾਣੇ ਦੀ ਬੇਟੀ, ਲੱਖੀ ਸ਼ਾਹ ਲੁਬਾਣੇ ਦੀ ਬੇਟੀ ਤੇ ਭਾਈ ਮਨੀ ਸਿੰਘ ਸ਼੍ਰੋਮਣੀ ਸ਼ਹੀਦ ਦੀ ਧਰਮ ਪਤਨੀ ਤੇ ਮਾਂ ਉਹ ਭਾਈ ਉਦੇ ਸਿੰਘ, ਬੱਬਰ ਸ਼ੇਰ ਨੂੰ ਮਾਰ ਕੇ ਖੱਲ ਲਾਹ ਕੇ ਲਿਆਉਣ ਵਾਲਾ, ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਉਣ ਵਾਲਾ ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ, ਮਸਤ ਹਾਥੀ ਦਾ ਮੁਕਾਬਲਾ ਕਰਨ ਵਾਲੇ। ਮੈਂ ਭਰਾਵਾਂ ਦੇ ਨਾਂ ਗਿਣ ਡਿਆਂ, ਬੀਬੀ ਸੀਤੋ ਬਾਈ ਦੇ ਬੇਟਿਆਂ ਦੇ ਨਾਂ ਗਿਣ ਡਿਆਂ। ਸਤਿਕਾਰਯੋਗ ਖਾਲਸਾ ਜੀ, ਮੈਂ ਨਾਲ ਤਰੀਕਾਂ ਵੀ ਦੱਸਾਂ, ਲੇਕਿਨ ਸਮਾਂ ਨਹੀਂ। ਸਤਿਕਾਰਯੋਗ ਖਾਲਸਾ ਜੀ, ਭਾਈ ਅਨਕ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਗੁਰਬਚਨ ਸਿੰਘ, ਭਾਈ ਬਲਰਾਮ ਜੀ, 10 ਪੁੱਤਰ ਭਾਈ ਮਨੀ ਸਿੰਘ ਦੇ। ਬੀਬੀ ਸੀਤੋ ਬਾਈ, ਕੀ ਕੀਤਾ ਬੀਬੀ ਸੀਤੋ ਬਾਈ ਨੇ? ਬੀਬੀਓ ਜਰਾ ਸੁਣਿਓ। ਸਤਿਕਾਰਯੋਗ ਖਾਲਸਾ ਜੀ, ਪੰਜ ਪੁੱਤਰ ਵੱਡੇ ਲੈ ਲਏ। ਭਾਈ ਉਦੇ ਸਿੰਘ ਲੈ ਲਿਆ, ਭਾਈ ਬਚਿੱਤਰ ਸਿੰਘ ਲੈ ਲਿਆ, ਭਾਈ ਅਨਕ ਸਿੰਘ ਲੈ ਲਿਆ, ਭਾਈ ਅਜਬ ਸਿੰਘ ਲੈ ਲਿਆ ਤੇ ਭਾਈ ਅਜੈਬ ਸਿੰਘ। ਓ ਮੇਰੇ ਪੁੱਤਰੋ, ਚਲੋ ਗੁਰੂ ਗੋਬਿੰਦ ਸਿੰਘ ਕੋਲ ਅਨੰਦਪੁਰ ਦੀ ਧਰਤੀ ਦੇ ਉੱਤੇ ਚਲੋ।
ਮੈਂ ਤੁਹਾਨੂੰ ਗੁਰੂ ਦੇ ਦਰਸ਼ਨ ਕਰਾਉਣੇ ਨੇ, ਮੈਂ ਤੁਹਾਨੂੰ ਗੁਰੂ ਦੇ ਲੇਖੇ ਲਾਉਣਾ ਹੈ। ਪਾਉਂਟਾ ਸਾਹਿਬ ਤੋਂ ਸਮਾਂ ਕੱਟ ਕੇ, ਰਹਿ ਕੇ ਪਾਉਂਟਾ ਸਾਹਿਬ ਦੇ ਕਿਨਾਰੇ ਤੋਂ, ਤੇ ਗੁਰੂ ਸਾਹਿਬ ਜਿਹੜੇ ਸੀ ਅਨੰਦਪੁਰ ਦੇ ਵਿੱਚ ਆ ਗਏ ਸੀ। ਤੇ ਸਤਿਕਾਰਯੋਗ ਖਾਲਸਾ ਜੀ, ਸੁਣਿਓ ਜਰਾ, ਜਾ ਕੇ ਬੀਬੀ ਪੰਜ ਪੁੱਤਰ ਲੈ ਗਈ ਹੈ ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ ਦੀ ਧਰਮ ਪਤਨੀ, ਲੱਖੀ ਸ਼ਾਹ ਲੁਬਾਣੇ ਦੀ ਬੇਟੀ, ਤੇ ਜਾ ਕੇ ਅਰਦਾਸ ਕੀ ਕਰਾਉਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਅੱਗੇ? ਉਹ ਸਤਿਕਾਰਯੋਗ ਖਾਲਸਾ ਜੀ, ਅਰਦਾਸ ਕਰਾਉਂਦੀ ਹੈ ਕਿ ਗੁਰੂ ਸਾਹਿਬ, ਬੇਨਤੀ ਹੈ ਮੇਰੀ ਕਿ ਆਹ ਪੰਜ ਪੁੱਤਰ ਆਪਣੇ ਅੰਗ ਸੰਗ ਰੱਖਿਓ, ਬਾਕੀ ਵੀ ਸਾਰੇ ਤੁਹਾਡੇ ਨੇ, ਬਾਕੀ ਵੀ ਸਾਰੇ ਤੁਹਾਡੇ ਨੇ, ਲੇਕਿਨ ਇਹਨਾਂ ਨੂੰ ਆਪਣੇ ਅੰਗ ਸੰਗ ਰੱਖਿਓ। ਤੇ ਅੰਗ ਸੰਗ ਨਾਂ ਪੜ੍ਹਦੇ ਹੋ ਨਾ ਤੁਸੀਂ, ਭਾਈ ਉਦੇ ਸਿੰਘ ਦਾ ਪੜ੍ਹਦੇ ਹੋ, ਭਾਈ ਬਚਿੱਤਰ ਸਿੰਘ ਦਾ ਮਸਤ ਹਾਥੀ ਮੁਕਾਬਲਾ ਪੜ੍ਹਦੇ ਹੋ, ਅਨਕ ਸਿੰਘ ਦਾ ਤੇ ਅਜਬ ਸਿੰਘ ਤੇ ਦੂਸਰੇ ਪੜ੍ਹਨ ਲੱਗੇ ਹੋ, ਤੇ ਸੁਣ ਲਿਓ ਦੂਸਰੀ ਬੀਬੀ ਵੀ। ਦੂਸਰੀ ਬੀਬੀ ਕੀ ਲੱਗਦੀ ਸੀ? ਬੀਬੀ ਕਰਮਾਂ ਬਾਈ, ਚਾਚੀ ਸੱਸ ਲੱਗਦੀ ਸੀ ਬੀਬੀ ਸੀਤੋ ਬਾਈ ਦੀ। ਕੀ ਲੱਗਦੀ ਸੀ? ਚਾਚੀ ਸੱਸ, ਨਠੀਏ ਦੀ ਘਰ ਵਾਲੀ। ਤੇ ਕਿਹਨਾਂ ਦੀ ਮਾਂ? ਮਾਂ ਭੱਗੂ ਲੁਬਾਣਾ, 5000ਈ ਮਨਸਬ ਵਾਲਾ, ਜਿਹਨੂੰ ਔਰੰਗਜ਼ੇਬ ਬਾਦਸ਼ਾਹ ਦੇ ਟਾਈਮ 5000 ਮੋਹਰਾਂ ਮਿਲਦੀਆਂ ਸੀ। ਸਤਿਕਾਰਯੋਗ ਖਾਲਸਾ ਜੀ, ਭੱਗੂ ਲੁਬਾਣੇ ਨੂੰ ਤੇ ਕਾਹਦੇ ਲਈ ਮਿਲਦੀਆਂ ਸੀ? ਉਹ ਕਲਮ ਖਾਨ ਨੂੰ ਬਰਛੀ ਲਾਤੀ ਸੀ, ਮਾਰਤਾ ਸੀ ਪਰੇ ਕਰਕੇ ਤੇ ਔਰੰਗਜ਼ੇਬ ਬਾਦਸ਼ਾਹ ਨੂੰ ਸੁਖਾਲਾ ਕਰਤਾ ਸੀ। ਸਤਿਕਾਰਯੋਗ ਖਾਲਸਾ ਜੀ, ਫਿਰ ਇਹਦੇ ਭਰਾ ਕਿਹੜੇ ਸੀ? ਸਭ ਤੋਂ ਵੱਡਾ ਭੱਗੂ ਲੁਬਾਣਾ ਸੀ, ਔਰ ਤੋਂ ਛੋਟਾ ਭਾਈ ਬਾਜ ਸਿੰਘ। ਕੌਣ ਸੀ ਭਾਈ ਬਾਜ ਸਿੰਘ? ਸਤਿਕਾਰਯੋਗ ਖਾਲਸਾ ਜੀ, ਧਿਆਨ ਦਿਓ। ਬੰਦੇ ਬਹਾਦਰ ਦਾ ਰਾਈਟ ਹੈਂਡ, ਸਰਹੰਦ ਦਾ ਸੂਬਾ, ਸਰਹੰਦ ਦਾ ਸੂਬਾ ਦੂਸਰਾ ਪੁੱਤਰ। ਤੀਸਰਾ ਰਣ ਸਿੰਘ। ਰਣ ਸਿੰਘ ਨੇ ਪਤਾ ਕਿਵੇਂ ਰਣ ਕੀਤਾ? ਕੌਰ ਸਿੰਘ, ਸਾਮ ਸਿੰਘ, ਸੁੱਖਾ ਸਿੰਘ ਤੇ ਸੰਗਤ ਸਿੰਘ। ਫਿਰ ਆ ਜਾਓ ਕਲਗੀ ਤੋੜਾ ਚਮਕੌਰ ਗੜ੍ਹੀ ਦੇ ਆਖਰੀ ਮੁਕਾਮ ਦੇ ਵਿੱਚ। ਨਿਕਲੇ ਸੀ ਜਦ ਚਮਕੌਰ ਤੋਂ, ਘਰ ਘਾਟ ਸਭ ਬਰਬਾਦ ਸੀ, ਪੈਰੀਂ ਸੀ ਛਾਲੇ ਪੈ ਗਏ, ਧਰ ਤੇ ਲਿਟੇ ਦਿਲਸ਼ਾਦ ਸੀ, ਫਰਸ਼ਾਂ ਤੇ ਹਾਹਾਕਾਰ ਸੀ, ਅਰਸ਼ਾਂ ਤੇ ਜੈ ਜੈ ਨਾਦ ਸੀ। ਆਖਣ ਇੰਜ ਕਰਤਾਰ ਨੂੰ, ਹਰ ਬਖਸ਼ ਜਿਸ ਦੀ ਜਾਤ ਸੀ। ਪ੍ਰਭੂ ਕਰਤਾ ਸੁਰਾਹੀ ਸੂਲ ਵੀ, ਖੰਜਰ ਪਿਆਲੇ ਪੀਵਾਂਗਾ। ਉਹ ਮੇਰੇ ਖਾਲਸੇ ਨੂੰ, ਮੇਰੇ ਖਾਲਸੇ ਨੂੰ ਸੁੱਖ ਮਿਲੇ, ਮੈਂ ਜੀਆਂ ਦੇ ਦੁੱਖਾਂ ਦੇ ਜੀਏ ਜੀੜਾਂਗਾ। ਝੋਲੀ ਕਰਕੇ ਕਿਹਾ, ਓਏ ਸਿੱਖ ਪੰਥ ਦੇ ਜਿੰਨੇ ਦੁੱਖ ਨੇ ਮੇਰੀ ਝੋਲੀ 'ਚ ਪਾ ਦਿਓ, ਤੇ ਜਿੰਨੇ ਸੁੱਖ ਨੇ ਇਸ ਦੁਨੀਆ ਦੇ ਮਾਤ ਲੋਕੀ ਦੇ, ਸਾਰੇ ਮੇਰੇ ਸਿੱਖ ਪੰਥ ਦੀ ਝੋਲੀ 'ਚ ਪਾ ਦਿਓ। ਸਤਿਕਾਰਯੋਗ ਖਾਲਸਾ ਜੀ, ਇਸ਼ਾਰਾ ਕੀਤਾ ਹੈ, ਮੈਂ ਆਹ ਗੱਲ ਕਹਿ ਕੇ ਤੇ ਮੈਂ, ਕਿਉਂ ਕਿ ਮੈਂ ਤੁਹਾਡੇ ਮੁਤਾਬਕ ਹੀ ਚੱਲਣਾ ਹੈ। ਮੈਂ ਆਪਣੇ ਆਪ ਤੇ ਕੋਈ ਇਤਿਹਾਸ ਦੀ ਲੜੀ ਨੂੰ ਫੋਲ ਨਹੀਂ ਸਕਦਾ। ਜਿੰਨਾ ਟਾਈਮ ਸੀ ਉਹਦੇ ਵਿੱਚ ਕੋਸ਼ਿਸ਼ ਕੀਤੀ ਕਿ ਮੈਂ ਥੋੜ੍ਹੀ ਫਲੈਸ਼ ਮਾਰ ਜਾਵਾਂ। ਤੋ ਸਤਿਕਾਰਯੋਗ ਖਾਲਸਾ ਜੀ, ਲੋਥੜੇ ਵਿੱਚ ਸਵਾਸ ਰਹੇ, ਫਿਰ ਤੁਹਾਨੂੰ ਕਿਤੇ ਮਿਲਾਂਗਾ। ਤੇ ਮੈਂ ਅੱਗੇ ਗਿਣਨ ਲੱਗਾ ਸੀ, ਸੰਗਤ ਸਿੰਘ ਜਿਹਦੇ ਸਿਰ ਤੇ ਕਲਗੀ ਤੋੜਾ ਲਗਾਇਆ, ਸੰਤ ਸਿੰਘ, ਰਚੇਤਾ ਕਿਹੜਾ? ਭਾਈ ਸੰਤੋਖ ਸਿੰਘ ਚੂੜਾਮਣੀ। ਗੁਰਪ੍ਰਤਾਪ ਸੂਰਜ ਗ੍ਰੰਥ ਦਾ ਰਚੇਤਾ ਜਿਹੜਾ, ਉਹ ਕਹਿੰਦਾ ਹੈ, ਉਹ ਦੁਨੀਆ ਦੇ ਲੋਕੋ, ਸਿੱਖ ਪੰਥ ਦੇ ਲੋਕੋ, ਜੇ ਤੁਸੀਂ ਕਹਿੰਦੇ ਹੋ ਸੰਤ ਸਿੰਘ ਦੇ ਸਿਰ ਤੇ ਕਲਗੀ ਤੋੜਾ ਸਜਾਇਆ ਜਾਂ ਕਹਿੰਦੇ ਹੋ ਸੰਗਤ ਸਿੰਘ ਦੇ, ਤਵੱਜੋ ਦਿਓ ਜਰਾ। ਫਿਰ ਕੀ ਹੋਇਆ? ਦੋਨੋਂ ਸਕੇ ਭਰਾ ਸੀ, ਦੋਨੋਂ ਸਕੇ ਭਰਾ ਸੀ, ਸੰਗਤ ਸਿੰਘ, ਸੰਤ ਸਿੰਘ। ਤੇ ਉਹਨਾਂ ਤੋਂ ਲਾਸਟ ਨੌਵਾਂ ਕਿਹੜਾ ਸੀ? ਭਾਈ ਲਾਲ ਸਿੰਘ। ਪਰਮ ਜਿਹੜਾ ਆਪਣਾ ਜਿਹਨੂੰ ਇਹ ਮਿਲਿਆ, ਜਿਵੇਂ ਯਾਦ ਕਰਾਤਾ ਤੁਸੀਂ ਸਤਿਕਾਰਯੋਗ ਖਾਲਸਾ ਜੀ, ਤੁਹਾਡੀ ਸ਼ਹਾਦਤ ਨੂੰ ਕੁਝ ਲੋਕਾਂ ਨੇ ਚਿਰਾਉਣਾ ਕੀਤਾ। ਤੁਹਾਡੇ ਜਿਉਂਦਾ ਸ਼ਹੀਦ ਦੀ ਮੈਂ ਗੱਲ ਕਰ ਜਵਾਂ ਜਾਂਦਾ ਜਾਂਦਾ ਫਤਿਹ ਬੁਲਾਉਣ ਤੋਂ ਪਹਿਲੇ। ਸ਼ਹੀਦ ਜਿਹੜਾ ਜੰਗੇ ਮੈਦਾਨ ਦੇ ਵਿੱਚ ਸ਼ਹੀਦ ਹੋ ਜੇ, ਫੌਜਾਂ ਜੋ ਜੰਗਾਂ ਦੇ ਵਿੱਚ ਸ਼ਹੀਦ ਆ, ਜੋ ਅਮਰ ਸ਼ਹੀਦ, ਜਿਹੜਾ ਬਚ ਕੇ ਆ ਜਾਵੇ ਉਹ ਜਿਉਂਦਾ ਸ਼ਹੀਦ। ਸਿੱਖ ਪੰਥ ਦੇ ਵਿੱਚ ਤਿੰਨ ਸ਼ਹੀਦ, ਆਤਮਰਸ ਸ਼ਹੀਦ, ਵੀਰ ਰਸ ਸ਼ਹੀਦ ਤੇ ਜਿਉਂਦਾ ਸ਼ਹੀਦ। ਤੁਹਾਡਾ ਇੱਕ ਜਿਉਂਦਾ ਸ਼ਹੀਦ ਕਦਿਆਲ ਦਾ ਕੈਪਟਨ ਬਾਨਾ ਸਿੰਘ, ਕੀ ਕਰਤਾ ਉਹਨੂੰ? ਕੀ ਕਰਤਾ? ਆ ਦਾਸ ਕੋਲ USA ਦੀ ਬੁੱਕ ਆਈ ਹੈ ਤੁਹਾਡੀ, ਅਜੋਕਾ ਲੁਬਾਣਾ ਸਮਾਜ ਇੰਟਰਨੈਸ਼ਨਲ ਲੈਵਲ ਦੀ ਵੀ ਚੱਲਣੀ ਹੈ। ਉਹਦੇ ਵਿੱਚ ਦਾਸ ਨੂੰ ਪਬਲਿਸ਼ ਕਰਾਉਣਾ ਪਿਆ। ਉਹਦੇ ਪਿੱਛੇ ਉਹਦੀ ਗੋਤ ਜਾਤ ਸਭ ਕੁਝ ਵਿਗਾੜ ਦਿੱਤਾ, ਸਭ ਕੁਝ ਸਥਾਨ ਉਹਦਾ ਵਿਗਾੜ ਦਿੱਤਾ। ਉਹ ਸਤਿਕਾਰਯੋਗ ਖਾਲਸੋ, ਆਪਣੀ ਹੁਣ ਦੀ ਪੀੜ੍ਹੀ ਨੂੰ ਤੇ ਸਾਂਭ ਲਓ। ਦਾਸ ਨੇ ਜੇ 40 ਸਾਲ ਰਿਸਰਚ ਕੀਤੀ ਹੈ ਤੇ ਮੇਰੀ ਇੰਨੀ ਬੇਨਤੀ ਹੈ, ਉਹ ਕਿਤਾਬਾਂ ਦਾ, ਮੇਰੀ ਇੰਨੀ ਬੇਨਤੀ ਹੈ ਕਿ ਆਹ ਕਿਤਾਬ ਆਪਣੀਆਂ ਅਲਮਾਰੀਆਂ ਦੇ ਵਿੱਚੋਂ ਸ਼ਰਾਬਾਂ ਕੱਢ ਦਿਓ, ਸਿੱਖ ਪੰਥ ਦੀਆਂ ਕਿਤਾਬਾਂ ਬਾਲ ਲਓ। ਸਤਿਕਾਰਯੋਗ ਬਾਕੀ ਸਤਿਕਾਰਯੋਗ ਖਾਲਸਾ ਜੀ, ਇਹ ਜਿਹੜਾ ਲੁਬਾਣਾ ਕੋਸ਼, ਇਹਨੂੰ 40 ਸਾਲ ਤਕਰੀਬਨ ਸਾਰੀ ਉਮਰ ਇਹਨੂੰ ਤਿਆਰ ਕਰਨ ਤੇ ਲੱਗੇ ਹੈ। ਪਤਾ ਲੱਗ ਜੂ ਕਿ ਸਿੱਖ ਕੌਮ ਕੀ ਹੈ, ਤੁਹਾਡੀ ਸਿੱਖ ਕੌਮ ਦੇ ਵਿੱਚ ਤੁਹਾਡੀਆਂ ਬੁਨਿਆਦਾਂ ਕੀ ਨੇ, ਤੁਹਾਡਾ ਇਤਿਹਾਸ ਕੀ ਹੈ, ਤੁਹਾਡੀ ਜ਼ਮੀਰੇ ਕੌਮ ਦਾ ਇਤਿਹਾਸ ਕੀ ਹੈ। ਸਤਿਕਾਰਯੋਗ ਖਾਲਸਾ ਜੀ, ਤੁਹਾਡੀਆਂ ਬੀਬੀਆਂ ਦਾ ਇਤਿਹਾਸ ਕੀ ਹੈ, ਤੁਹਾਡਾ ਆਪਣਾ ਇਤਿਹਾਸ ਕੀ ਹੈ, ਤੁਹਾਡੇ ਸਾਹਿਤਕਾਰ ਗੁਰੂ ਸਾਹਿਬਾਂ ਦਾ ਇਤਿਹਾਸ ਕੀ ਹੈ। ਇਹ ਲੁਬਾਣਾ ਕੋਸ਼ ਜਿਹੜਾ ਹੈ, ਸਤਿਕਾਰਯੋਗ ਖਾਲਸਾ ਜੀ, ਭਾਗਾਂ ਵਾਲਿਆਂ ਦੇ ਘਰਾਂ ਦੇ ਵਿੱਚ ਸੁਸ਼ੋਭਿਤ ਹੋਏਗਾ। ਇਹ ਸਤਿਕਾਰਯੋਗ ਖਾਲਸਾ ਜੀ, ਜਿਹੜੀਆਂ ਇਹ ਤੋਂ ਪਹਿਲੇ ਕਿਤਾਬਾਂ ਨੇ, ਇਹ ਲੁਬਾਣਾ ਕੌਮ ਦਾ ਇਤਿਹਾਸ ਬਹੁਤ ਰਿਸਰਚ ਕੀਤੀ ਹੈ। ਸਤਿਕਾਰਯੋਗ ਖਾਲਸਾ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਇਹ ਜਿਹੜੇ ਰਾਈਟਰਾਂ ਨੇ ਲਿਖਿਆ ਕਿ ਜੇ ਬੰਦਾ ਬਹਾਦਰ ਦੇ ਅਨੁਯਾਈਆਂ ਨੂੰ ਸਮਝਣਾ ਹੈ ਤੇ ਜਾ ਕੇ ਦੜਪ ਪਿੰਡ ਪੈਂਦਾ ਲੁਬਾਣਿਆਂ ਦਾ J&K ਦੇ ਵਿੱਚ, ਉਹ ਖਾਸ ਬਾਬਾ ਬੰਦਾ ਬਹਾਦਰ ਦੇ ਅਨੁਯਾਈ ਨੇ। ਸਤਿਕਾਰਯੋਗ ਖਾਲਸਾ ਜੀ, ਆਪਣੀਆਂ ਜ਼ਮੀਰਾਂ ਨੂੰ, ਇਤਿਹਾਸ ਨੂੰ ਕਿਤੇ ਪੜ੍ਹ ਕੇ ਦੇਖਿਓ। ਬੰਦ ਬੰਦ ਕਟਵਾਉਣ ਵਾਲਾ ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ, ਗੋਤਰਾ ਪਵਾਰ ਲੁਬਾਣਾ। ਸਤਿਕਾਰਯੋਗ ਖਾਲਸਾ ਜੀ, ਇਹਨਾਂ ਦੀ ਦੂਸਰੀ ਸਭ ਤੋਂ ਪਹਿਲੀ ਐਡੀਸ਼ਨ ਸੀ ਦਾਸ ਨੇ ਜਿਹੜੀ ਛਪਾਈ। ਬਾਬਾ ਹਸਨਾ ਜੀ ਭਗਤਾਣਾ, ਟਰਾਂਸਪੋਰਟ ਮੰਤਰੀ ਬਾਬਾ ਆਪਣੇ ਗੁਰੂ ਅਰਜਨ ਮੱਲ ਦਾ ਟਰਾਂਸਪੋਰਟ ਮੰਤਰੀ, ਸਾਰਾ ਰਾਸ਼ਨ ਪਾਣੀ ਰਸਦਾਂ ਲਿਆਉਣ ਵਾਲਾ, ਤੇ ਕਿਵੇਂ ਸਰੀਰ ਛੱਡਿਆ, ਕਿਵੇਂ ਸਿੱਖੀ ਦੇ ਵਿੱਚ ਥੰਮ੍ਹ ਉਸਾਰੇ। ਸਤਿਕਾਰਯੋਗ ਖਾਲਸਾ ਜੀ, ਇਹ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ। ਸਤਿਕਾਰਯੋਗ ਖਾਲਸਾ ਜੀ, ਸਮੇਂ ਦੇ ਕਰਕੇ ਮੈਂ ਤੁਹਾਡੇ ਨਾਲ ਬਹੁਤਾ ਇਤਿਹਾਸ ਨਹੀਂ ਕਰ ਰਿਹਾ। ਮਹਾਨ ਸ਼ਹੀਦ ਚਮਕੌਰ ਗੜ੍ਹੀ ਦਾ ਭਾਈ ਸੰਗਤ ਸਿੰਘ ਜੀ, ਜਿਸ ਦੇ ਸਿਰ ਦੇ ਉੱਤੇ ਕਲਗੀ ਤੋੜਾ ਸਜਾਇਆ, ਕਲਗੀ ਤੁਰਤਾ ਜਿਹਨੂੰ ਪਹਿਰਾਵਾ ਬਣਾਇਆ ਦਸਮ ਪਾਤਸ਼ਾਹ ਨੇ, ਬੜਾ ਮਾਨ ਵਡਿਆਈਆਂ ਦਿੱਤੀਆਂ ਦਸਮ ਪਾਤਸ਼ਾਹ ਨੇ ਤੁਹਾਨੂੰ, ਇਹਨਾਂ ਦੇ ਵਿੱਚ ਪੜ੍ਹ ਸਕਦੇ ਹੋ। ਸਤਿਕਾਰਯੋਗ ਖਾਲਸਾ ਜੀ, ਗੁਰਲਾਦੋ ਰੇ, ਉਹ ਸੱਚਿਓ ਸਿੱਖੋ, ਸੱਚੇ ਸਿੱਖਾਂ ਦੇ ਵਿੱਚੋਂ ਗੁਰੂ ਨੂੰ ਲੱਭਣਾ, ਸੱਚਾ ਗੁਰੂ ਲੱਭਣਾ, ਸ਼ਬਦ ਗੁਰੂ, ਗੁਰੂ ਸ਼ਬਦ ਦੀ ਜੋਤ ਨੂੰ ਲੱਭਣਾ, ਭਾਈ ਮੱਖਣ ਸ਼ਾਹ ਲੁਬਾਣਾ। ਸਤਿਕਾਰਯੋਗ ਖਾਲਸਾ ਜੀ, ਬਹੁਤ ਹੀ, ਜੇ ਕਿਤੇ ਦਿੱਲੀ ਦਾ ਪਾਰਲੀਮੈਂਟ ਹਾਊਸ ਜਾਓ, 1200 ਏਕੜ ਦਾ ਤਬੇਲਾ ਦੇਖੋ ਦਿੱਲੀ ਦੇ ਵਿੱਚ, ਪਾਰਲੀਮੈਂਟ ਹਾਊਸ ਦੇਖੋ, ਮਲਚਾ ਮਹਿਲ ਦੇਖੋ ਜਿਹੜਾ ਨਿਕਲਿਆ, ਰਕਾਬਗੰਜ ਦੀਆਂ ਬੁਨਿਆਦਾਂ ਨੂੰ ਦੇਖੋ, ਉੱਥੇ ਦੇ ਰੋਡ ਦੇਖੋ, ਉਹ ਤੁਹਾਡੀ ਸਾਰੀ ਲੁਬਾਣਿਆਂ ਦੀ ਸੀ, ਸਾਰੀ ਲੱਖੀ ਸ਼ਾਹ ਲੁਬਾਣੇ ਦੀ ਜ਼ਮੀਨ ਸੀ। ਵਣਜਾਰਾ ਇਸ ਕਰਕੇ ਪਿੱਛੇ ਲਾਇਆ ਜਾਂਦਾ ਹੈ ਕਿ ਵਣਜ ਵਪਾਰ ਕਰਨ ਵਾਲਾ ਬਹੁਤ ਵੱਡਾ ਸੌਦਾਗਰ। ਜੇ ਵਣਜਾਰਾ ਨਿਰਾ ਤੁਸੀਂ ਕਹਿ ਦੋਗੇ, ਇਹ ਲੁਬਾਣਾ ਵਣਜਾਰਾ ਸੀ ਪਹਿਲੇ, ਲੁਬਾਣਾ ਬਾਅਦ ਦੇ ਵਿੱਚ ਆਪਣਾ ਬੁਨਿਆਦ ਜਿਹੜਾ ਵਣਜ ਵਪਾਰ ਕਰਨ ਵਾਲਾ ਵਣਜਾਰਾ ਸ਼ਬਦ। ਜੇ ਵਣਜਾਰੇ ਕੱਲਾ ਲਾਉਂਦੇ ਹੋ ਤੇ ਵਣਜਾਰੇ ਬਹੁਤ ਨੇ। ਵਣਜਾਰੇ, ਤੁਰਕੀ ਵਣਜਾਰੇ, ਵੈਦ ਵਣਜਾਰੇ, ਮੁਸਲਮਾਨ ਵਣਜਾਰੇ, ਅਫਗਾਨੀ ਵਣਜਾਰੇ, ਬਹੁਤ ਕਿਸਮ ਦੇ ਵਣਜਾਰੇ ਨੇ। ਤੇ ਜੇ ਤੁਸੀਂ ਇਹਨਾਂ ਨਾਲ ਅਟੈਚਮੈਂਟ ਦੇਖਣੀ ਹੈ, ਚੌਹਾਨਾਂ ਦੀ ਦੇਖਣੀ ਹੈ, ਰਠੌਰਾਂ ਦੀ ਦੇਖਣੀ ਹੈ, ਇਹ ਪਹਿਲੇ ਤੁਹਾਡੇ ਸ਼ਰੀਕ ਸੀ, ਇਹ ਪਹਿਲੇ ਤੁਹਾਡੇ ਸ਼ਰੀਕ ਸੀ। ਤੂਮਰ, ਤੂਸਰ, ਦਿੱਲੀ ਦਾ ਨੰਗਪਲ ਰਾਜਾ ਜਿਹੜਾ, ਉਹਦੇ ਬਾਅਦ ਕਿਵੇਂ ਤੁਹਾਡਾ ਨਾਂ ਲੋਬਾਣੇ ਪਿਆ, ਕਿਉਂਕਿ ਇਹ ਮੈਂ ਡੈਫੀਨੇਸ਼ਨ ਦੱਸ ਕੇ ਤੇ ਸਮਾਪਤੀ ਕਰਨ ਲੱਗਾ ਬਸ, ਕਿਉਂਕਿ ਮੈਂ ਲੁਬਾਣਾ, ਲੋਬਾਣਾ, ਲੁਮਾਣਾ, ਲੁਬਾਣਾ, 35 ਡੈਫੀਨੇਸ਼ਨਾਂ ਹੈ, 35 ਡੈਫੀਨੇਸ਼ਨਾਂ। ਜੇ ਤੁਸੀਂ ਚੱਲ ਜਾਓਗੇ ਬਿਰਲੇ ਵਾਲੇ ਇਲਾਕੇ 'ਚ, ਜੇ ਤੁਸੀਂ ਅਡਵਾਨੀ ਦੇ ਇਲਾਕੇ 'ਚ ਚੱਲ ਜਾਓਗੇ, ਅਡਵਾਨੀ ਵੀ ਲੋਹਾਣਾ ਹੈ। ਤੁਹਾਨੂੰ ਉੱਥੇ ਲੋਹਾਣਾ, ਲਮਾਣਾ, ਲਮਾਨਾ, ਲਵਾਂਦੇ, ਲੋਹਾਣਾ, ਲੁਬਾਣਾ, ਜਿਹੜਾ ਇਹ ਡੈਫੀਨੇਸ਼ਨਾਂ, 35 ਡੈਫੀਨੇਸ਼ਨਾਂ ਦੀ ਨੋਮੀਨੇਸ਼ਨ ਮਿਲੇਗੀ ਤੁਹਾਨੂੰ। ਸਤਿਕਾਰਯੋਗ ਖਾਲਸਾ ਜੀ, ਲੁਬਾਣਾ, ਲੁਬਾਣਾ ਇੱਕ ਇੰਨੀ ਤਕੜੀ ਸ਼ਖਸੀਅਤ ਹੈ, ਇੰਨੀ ਤਕੜੀ ਬਰੇਵਰੀ ਦਾ ਨਾਮ ਹੈ ਲੁਬਾਣਾ। ਲੋਹ ਬਾਣਾ, ਕਿਵੇਂ ਰਾਜਾ ਜੈ ਚੰਦ ਨੂੰ ਉਹਨਾਂ ਨੇ ਦਿਨੇ ਤਾਰੇ ਦਿਖਾਏ ਸੀ, ਕਿਵੇਂ ਜਾ ਕੇ ਕਿਲ੍ਹੇ ਦੇ ਵਿੱਚ ਇਹਨਾਂ ਨੇ ਜਿਹੜਾ ਸੀ ਉਹਦੀ ਫੌਜ ਨੂੰ ਤੇ ਉਹਨੇ ਹੂਕ ਮਾਰੀ ਸੀ ਰਾਜਾ ਜੈ ਚੰਦ ਨੇ, "ਓ ਲੋਹੀਓ, ਓ ਲੋਹ ਬਾਣਿਓ, ਕਈ ਇਤਿਹਾਸਕ ਸ਼ਬਦ ਵੀ ਜੁੜਦੇ ਨੇ ਲੁਬਾਣਾ, ਲੁਬਾਣਾ ਦੇ ਕੌਮ ਦੇ ਨਾਲ। ਬਹੁਤ ਜ਼ਿਆਦਾ ਸਮਾਂ ਨਹੀਂ, ਮੈਂ ਤੁਹਾਨੂੰ ਇੱਥੇ ਹੀ ਜਿਹੜਾ ਫਤਿਹ ਬੁਲਾਉਣਾ, ਕਿਉਂਕਿ ਅਲਫਾਜ਼ ਨੇ ਕਈ ਕੁਛ ਬਾਤ ਘੱਟ ਬੋਲੀ ਜਾਂਦੀ ਹੈ। ਸਤਿਕਾਰਯੋਗ ਖਾਲਸਾ ਜੀ, ਆਪਣਾ ਨਿਮਾਣਾ ਜਿਹਾ ਸਿੱਖ ਸਮਝ ਕੇ ਮਾਫ ਕਰਿਓ, ਕਿਉਂਕਿ ਦਾਸ ਨੇ ਬਹੁਤ ਲੰਮੀ ਖੋਜ ਦੇ ਵਿੱਚੋਂ ਚੰਦ ਸ਼ਬਦ ਜਿਹੜੇ ਤੁਹਾਡੇ ਸਾਵੇ ਕਰਨ ਦਾ ਜਿਹੜਾ ਇਹ ਰੱਖੇ ਨੇ। ਬਹੁਤ ਤੁਹਾਡੇ ਅੱਗੇ ਬਾਰ-ਬਾਰ ਬੇਨਤੀ ਹੈ ਕਿ ਅਸਲ ਇਤਿਹਾਸ ਨੂੰ ਪੜ੍ਹੋ, ਅਸਲ ਕਿਤਾਬਾਂ ਨੂੰ ਪੜ੍ਹੋ, ਇਹ ਕਿਤਾਬਾਂ ਨੂੰ ਆਪਣੀਆਂ ਬਾਰੀਆਂ ਦੇ ਵਿੱਚ ਸਮਝਾਓ। ਛੱਡ ਦਿਓ, ਛੱਡ ਦਿਓ ਇਹ ਲੇਬਲ ਲੱਗੀਆਂ ਬੋਤਲਾਂ ਨੂੰ, ਸ਼ਰਾਬਾਂ ਨੂੰ ਦੱਸਣ ਦਾ ਕਿ ਆਹ ਅਲਮਾਰੀ 'ਚ ਆਹ ਸ਼ਰਾਬਾਂ ਨੇ। ਨਹੀਂ, ਆਪਣੇ ਵਡੇਰਿਆਂ ਦੀਆਂ ਕਿਤਾਬਾਂ ਨੂੰ ਸੁਸ਼ੋਭਿਤ ਕਰ ਲਓ, ਆਪਣੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਆਪਣੇ ਇਤਿਹਾਸ ਨੂੰ ਪੜ੍ਹੋ। ਇੱਕ ਇੱਕ ਕਿਤਾਬ ਦੇ ਵਿੱਚ ਬਹੁਤ ਤਕੜਾ ਜਿਹੜਾ ਫਲਸਫਾ ਹੈ ਤੁਹਾਡਾ ਲੁਕਿਆ ਆ। 40-42 ਸਾਲ ਦਾਸ ਨੂੰ ਪੂਰੀ ਲਾਈਫ ਜਿਹੜੀ ਹੈਗੀ ਹੈ, ਪੂਰਾ ਸਟੂਡੈਂਟ ਲਾਈਫ ਤੋਂ ਲੈ ਕੇ ਹੁਣ ਤੱਕ ਦਾਸ ਰਿਸਰਚ ਕਰਦਾ ਆਉਣ ਡਿਆ। ਅਜੇ ਵੀ ਦਾਸ ਬਹੁਤ ਡੂੰਘੀਆਂ ਖੋਜਾਂ ਦੇ ਵਿੱਚ ਪਿਆ ਹੈ। ਫਿਰ ਸਮਾਂ ਮਿਲਿਆ ਕਿਤੇ ਕੋਈ ਇਸ ਲੋਥੜੇ 'ਚ ਸਵਾਸ ਰਹੇ ਤੇ ਤੁਹਾਡੇ ਨਾਲ ਫਿਰ ਸੰਗਤ ਸਾਂਝੀ ਕੀਤੀ ਜਾਏਗੀ। ਇੰਨੇ ਹੀ ਬੋਲਾਂ ਦੇ ਨਾਲ ਮੈਂ ਬਾਰ-ਬਾਰ ਮਾਫੀ ਚਾਹੁੰਦਾ ਕਿ ਕੋਈ ਅਲਫਾਜ਼ ਕਿਸੇ ਦੇ ਵਾਧ ਘੱਟ ਬੋਲਿਆ ਗਿਆ ਹੋਵੇ, ਸੰਗਤ ਦੇ ਰੂਬਰੂ ਬੋਲਿਆ ਗਿਆ ਹੋਵੇ ਤੇ ਆਪ ਬਖਸ਼ਣ ਯੋਗ ਹੈ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਬਸੇ ਜੀਓ, ਸਭ ਵਡਿਆਈਆਂ ਹਰ ਨਾਮ ਵਿੱਚ। ਕਿਉਂਕਿ ਸਤਿਕਾਰਯੋਗ ਖਾਲਸਾ ਜੀ, ਅੰਮ੍ਰਿਤ ਸ਼ਬਦ ਪੀਵੇ ਜਨ ਕੋਇ, ਅੰਮ੍ਰਿਤ ਸ਼ਬਦ ਪੀਵੇ ਜਨ ਕੋਇ, ਨਾਨਕ ਤਾਂ ਕੀ ਪਰਮ ਗਤ ਹੋਏ। ਪਰਮ ਗਤ, ਪਰਮ ਗਤ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਹਰ ਬੰਦਾ ਪਰਮ ਗਤ ਨੂੰ ਪ੍ਰਾਪਤ ਹੋ ਸਕਦਾ ਹੈ, ਜਿਹਨੂੰ ਅਕਾਲ ਪੁਰਖ ਲੋਚਦਾ ਹੈ, ਚਾਹੁੰਦਾ ਹੈ। ਇਹ ਮਤ ਸੋਚਿਓ ਤੁਹਾਡੀ ਸਾਰਾ ਕੁਝ ਤੁਹਾਡੇ ਹਰਮੰਦਰ ਇਹ ਸਰੀਰ ਹੈ, ਹਰਮੰਦਰ ਇਹ ਸਰੀਰ ਹੈ, ਹਰਮੰਦਰ ਇਹ ਜਗਤ ਹੈ, ਇਹਦੇ ਵਿੱਚ ਸਾਰਾ ਕੁਝ ਹੈ ਪਿਆ ਹੈਗਾ, ਇਹਦੇ ਵਿੱਚ ਜੋਤ ਜਗਾਉਣ ਦੀ ਲੋੜ ਹੈ। ਇੰਨੀਆਂ ਹੀ ਬੇਨਤੀਆਂ ਦੇ ਨਾਲ ਆਓ ਫੇਰ ਕੋਈ ਵੀ ਫਤਿਹ ਬੁਲਾਉਣ ਤੋਂ ਵਾਂਝਾ ਨਾ ਰਹਿ ਜੇ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਥਾਵਾਚਕ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਲੁਬਾਣਾ ਟਾਂਡੇ ਵਾਲੇ, ਜਿਨ੍ਹਾਂ ਨੇ 1 ਘੰਟਾ ਪੂਰਾ ਸਮਾਂ ਸੰਗਤਾਂ ਨੂੰ ਆਪਣੀ ਲੁਬਾਣਾ ਬਰਾਦਰੀ ਦੇ ਬਾਰੇ ਬੜੀਆਂ ਡੂੰਘੀਆਂ ਮਿਸਾਲਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ ਹੈ। ਅਸੀਂ ਸਾਰਿਆਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨੇ ਹਾਂ, ਜਿਨ੍ਹਾਂ ਨੇ ਬਹੁਤ ਕੀਮਤੀ ਸਮਾਂ ਕੱਢ ਕੇ ਸਾਡੇ ਨਗਰ ਵਿੱਚ ਪਹੁੰਚ ਕੇ ਸਾਡੇ ਪ੍ਰੋਗਰਾਮ ਨੂੰ ਅੱਜ ਚਾਰ ਚਾਂਦ ਲਾ ਦਿੱਤੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪਿਆਰੀ ਸਾਧ ਸੰਗਤ ਜੀ।